ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਆਪਾਂ ਵਿਚਾਰਦੇ ਹਾਂ, ਪੜ੍ਹਦੇ ਹਾਂ, ਸਮਝਦੇ ਹਾਂ। ਮਨ ਅੰਦਰ ਗਹਿਰਾਈ ਵਿੱਚ ਇਹਨਾਂ ਨੂੰ ਵਿਚਾਰੀਏ, ਸਮਝਣ ਦੀ ਕੋਸ਼ਿਸ਼ ਕਰੀਏ, ਬਦਲਣ ਦੀ ਕੋਸ਼ਿਸ਼ ਕਰੀਏ, ਆਪਣੇ ਮਨ ਤੇ ਕੰਮ ਕਰੀਏ। ਜੇ ਮਨ ਤੇ ਕੰਮ ਨਾ ਕੀਤਾ ਕੋਈ ਫਾਇਦਾ ਨਹੀਂ। ਮਨ ਤੇ ਵਿਚਾਰ ਹੀ ਕੰਮ ਕਰਦੇ ਨੇ। ਮਨ ਕੀ ਹੈ? ਵਿਚਾਰ। ਤੇ ਵਿਚਾਰਾਂ ਨੂੰ ਬਦਲਣ ਵਾਸਤੇ ਕੀ ਕਰਨਾ ਪਏਗਾ? ਨਵੇਂ ਵਿਚਾਰ ਲਿਆਉਣੇ ਪੈਣਗੇ। ਜਿੱਦਾਂ ਕੋਈ ਤੁਹਾਡਾ ਮਸ਼ੀਨ ਕੰਮ ਕਰਦੀ ਹੈ, ਮਸ਼ੀਨ ਖਰਾਬ ਹੋ ਜੇ, ਮਸ਼ੀਨ ਨੂੰ ਰਿਪਲੇਸ ਕਰਨ ਕਰਨਾ ਪਏਗਾ। ਰਿਪਲੇਸ ਕਿਵੇਂ ਹੁੰਦਾ? ਉਹਦੀ ਥਾਂ ਤੇ ਨਵੀਂ ਮਸ਼ੀਨ ਆਏਗੀ, ਬੰਦੇ ਦੇ ਥਾਂ ਤੇ ਨਵਾਂ ਬੰਦਾ ਆਏਗਾ, ਤਾਂ ਹੀ ਬਦਲੇਗਾ ਨਾ ਜੀ। ਵਿਚਾਰ ਦੀ ਥਾਂ ਤੇ ਨਵਾਂ ਵਿਚਾਰ ਆਏਗਾ, ਮਨ ਦੀ ਥਾਂ ਤੇ ਨਵਾਂ ਮਨ ਆਏਗਾ। ਜੇ ਮਨ ਮੈਲਾ ਹੈ ਤੇ ਮਨ ਰਿਪਲੇਸ ਕਰਨਾ ਚਾਹੀਦਾ। ਜੇ ਮਨ ਕਪਟੀ ਹੈ ਤਾਂ ਮਨ ਰਿਪਲੇਸ ਕਰਨਾ ਪੈਣਾ। ਜੇ ਮਨ ਵਿਗੜਿਆ ਹੋਇਆ ਤਾਂ ਮਨ ਰਿਪਲੇਸ ਕਰਨਾ ਪੈਣਾ। ਜੇ ਮਨ ਅਸ਼ਾਂਤ ਹੈ ਤੇ ਮਨ ਬਦਲਣਾ ਪੈਣਾ, ਨਵਾਂ ਲਿਆ। ਕਿਡਨੀ ਟਰਾਂਸਫਰ ਹੁੰਦੀ ਹੈ, ਹੈਂ ਜੀ। ਕਿਡਨੀ ਖਰਾਬ ਹੋ ਗਈ, ਤੰਗ ਕਰਦੀ ਹੈ ਤੇ ਕਿਡਨੀ ਨਵੀਂ ਲਾ ਲਓ। ਅੱਖ ਖਰਾਬ ਕਰਦੀ ਹੈ, ਨਵੀਂ ਲਾ ਲਓ। ਲੀਵਰ ਖਰਾਬ ਹੋ ਗਿਆ, ਨਵਾਂ। ਇਹ ਤਾਂ ਇਹਨਾਂ ਨੇ ਹੁਣ ਦੱਸਿਆ, ਡਾਕਟਰਾਂ ਦੀ ਕਾਢ ਹੈ ਨਾ। ਇਹਨਾਂ ਨੂੰ ਪੁੱਛੋ ਵੀ ਮਨ ਜੇ ਖਰਾਬ ਕਰੇ, ਮਨ ਵੀ ਨਵਾਂ ਆ ਜਾਂਦਾ। ਹਾਂਜੀ, ਬਿਲਕੁਲ ਸੇਮ ਗੱਲ ਹੈ। ਕਿਸੇ ਦਾ ਲੀਵਰ ਮੇਰਾ ਲੀਵਰ ਬਣ ਸਕਦਾ, ਰਿਪਲੇਸ ਹੋ ਸਕਦਾ। ਕਿਸੇ ਦੇ ਕਿਸੇ ਦੀ ਚੰਗੀ ਅੱਖ ਮੇਰੀ ਅੱਖ ਬਣ ਸਕਦੀ ਹੈ, ਰਿਪਲੇਸ ਹੋ ਸਕਦੀ ਹੈ। ਕਿਸੇ ਦੀ ਕਿਡਨੀ ਮੇਰੀ ਕਿਡਨੀ ਬਣ ਸਕਦੀ ਹੈ, ਰਿਪਲੇਸ ਹੋ ਸਕਦੀ ਹੈ। ਇਸੇ ਤਰ੍ਹਾਂ ਕਿਸੇ ਦਾ ਚੰਗਾ ਸ਼ੁੱਧ ਮਨ ਮੇਰਾ ਮਨ ਬਣ ਸਕਦਾ। ਚਿੱਤੈ ਚਿੱਤ ਸਮਾਏ, ਚਿੱਤ ਦੇ ਵਿੱਚ ਦੂਜਾ ਨਵਾਂ ਚਿੱਤ ਸਮਾ ਜਾਏ, ਹੋਵੈ ਰੰਗ ਘਣਾ, ਘਣਾ ਬਹੁਤ ਜ਼ਿਆਦਾ ਆਨੰਦ ਆਵੇ ਜੇ ਚਿੱਤ ਵਿੱਚ ਨਵਾਂ ਚਿੱਤ ਸਮਾ ਜਾਏ। ਪਕੜ ਚ ਆਈ ਗੱਲ? ਕਮਾਲ ਵੇਖੋ, ਕਿਡਨੀਆਂ ਬਦਲਣ ਦੀ, ਟਰਾਂਸਫਰ ਦੀ ਗੱਲ ਹੁਣ ਹੋਈ ਹੈ, ਅੱਖਾਂ ਬਦਲਣ ਦੀ, ਲੀਵਰ ਬਦਲਣ ਦੀ, ਟਰਾਂਸਪਲਾਂਟ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਮਨ ਟਰਾਂਸਪਲਾਂਟ ਹੋ ਸਕਦਾ ਹੈ, ਬਦਲ ਸਕਦਾ ਹੈ। ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲੈ ਲੈ, ਗੁਰੂ ਦਾ ਮਨ ਲੈ ਲੈ, ਗੁਰੂ ਦੇ ਵਿਚਾਰ ਲੈ ਲੈ, ਚੰਗੇ ਸ਼ੁਭ ਵਿਚਾਰ ਸਾਧੂਆਂ ਦੇ, ਮਹਾਂਪੁਰਸ਼ਾਂ ਦੇ, ਗੁਰਮੁਖਾਂ ਦੇ, ਮਿਹਨਤੀ ਲੋਕਾਂ ਦੇ, ਸੱਚਿਆਂ ਦੇ ਵਿਚਾਰ ਆਪਣੀ ਜ਼ਿੰਦਗੀ 'ਚ ਲੈ ਆ। ਜੇ ਤੇਰਾ ਮਨ ਖਰਾਬ ਕਰਦਾ, ਇਹਨੂੰ ਰਿਪਲੇਸ ਕਰ ਦੇ। ਅੱਛਾ, ਕਿਡਨੀ ਟਰਾਂਸਫਰ ਕੋਈ ਕਰੇਗਾ, ਲੀਵਰ ਟਰਾਂਸਫਰ ਕੋਈ ਕਰੇਗਾ, ਪਰ ਮਨ ਤੈਨੂੰ ਬਦਲਣਾ ਪੈਣਾ, ਉਹਦੇ ਵਿਚਾਰਾਂ ਨੂੰ ਸੁਣਨ ਵਾਸਤੇ ਜਾਣਾ ਪੈਣਾ, ਸਮਝਣਾ ਪੈਣਾ। ਫਿਰ ਹੌਲੀ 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 ਉਹਨਾਂ ਦੇ ਵਿਚਾਰਾਂ ਦਾ ਅਸਰ ਆਪਣੇ ਆਪ ਤੇ ਹੋਏਗਾ। ਜਿਵੇਂ ਤੂੰ ਕਹਿੰਦਾ ਡਾਕਟਰ ਸਾਹਿਬ ਮੈਂ ਤਿਆਰ ਹਾਂ ਕਿਡਨੀ ਬਦਲਣ ਲਈ, ਮੈਂ ਤਿਆਰ ਹਾਂ ਲੀਵਰ ਬਦਲਣ ਲਈ, ਇਦਾਂ ਹੀ ਤੈਨੂੰ ਕਹਿਣਾ ਪੈਣਾ ਸਤਿਗੁਰੂ ਜੀ ਮੈਂ ਤਿਆਰ ਹਾਂ, ਆਪਣਾ ਮਨ ਮੈਂ ਕਢਾਉਣ ਵਾਸਤੇ ਤਿਆਰ ਹਾਂ, ਨਵਾਂ ਦੇ ਦਿਓ। ਮਨ ਵੇਚੈ, ਕੱਢ ਦੇ, ਵੇਚ ਦੇ, ਸਤਿਗੁਰ ਕੈ ਪਾਸ ਤਿਸ ਸੇਵਕ ਕੇ ਕਾਰਜ ਰਾਸ। ਆਹ ਜਿਹੜੀ ਟਰਾਂਸਫਰ ਵਾਲੀ ਗੱਲ ਹੈ ਮੇਰੇ ਹੁਣੀ ਔੜੀ ਹੈ, ਕਿੰਨੀ ਵਧੀਆ ਗੱਲ ਹੈ ਇਹ, ਟਰਾਂਸਫਰ ਹੋ ਜਾਂਦਾ। ਜਿਹੜੇ ਕਹਿੰਦੇ ਨੇ ਮੈਂ ਬਹੁਤ ਸ਼ਰਾਬ ਪੀਂਦਾ ਸੀ, ਵਿਗੜਿਆ ਹੋਇਆ ਸੀ, ਹੁਣ ਬੜੇ ਆਨੰਦ 'ਚ ਰਹਿੰਦਾ, ਲੈ ਇਹਦਾ ਮਨ ਟਰਾਂਸਫਰ ਹੋ ਗਿਆ, ਮਨ ਬਦਲ ਗਿਆ। ਮਨ ਬਦਲਣਾ ਮਤਲਬ ਚੇਂਜ ਹੋ ਗਿਆ, ਟਰਾਂਸਫਰ ਹੋ ਗਿਆ, ਟਰਾਂਸਪਲਾਂਟ ਕਰਤਾ। ਵਾਹ, ਕਦੋਂ ਤੋਂ ਹੋ ਰਹੇ ਨੇ ਗੁਰੂ ਸਾਹਿਬ ਨੇ ਕਿੰਨੇ ਸੌ ਸਾਲ ਪਹਿਲਾਂ। ਤੇ ਅੱਛਾ, ਇਹ ਡਾਕਟਰ ਨਹੀਂ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ ਮਨ ਬਦਲਣਾ। ਸੋ ਮੈਂ ਲੱਗਿਆ ਪੜ੍ਹਨ, ਵਿਚਾਰ ਬਦਲਨੇ ਨੇ ਆਪਾਂ। ਗੁਰਬਾਣੀ ਦੇ ਵਿਚਾਰ ਸਾਡੇ ਵਿਚਾਰ ਬਣ ਜਾਣ, ਸਾਡੇ ਮਾਲੇ ਮੈਲੇ ਵਿਚਾਰ ਡਸਟਬਿਨ 'ਚ ਪਾ ਦਿਓ, ਖਤਮ ਕਰ ਦਿਓ। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਜਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਹ ਜਗ ਜੀਤ। ਗਰਬ ਕਰਤ ਹੈ ਦੇਹ ਕੋ, ਸਰੀਰ ਦਾ ਮਾਨ ਕਰਦਾ ਹੈ, ਪਰ ਐ ਮਿੱਤਰਾ ਜਿਸ ਸਰੀਰ ਦਾ ਤੂੰ ਮਾਨ ਕਰਦਾ ਹੈ, ਬਿਨਸੈ ਛਿਨ ਮੈਂ ਮੀਤ, ਮਿੱਤਰ ਬੜੀ ਛੇਤੀ ਇਸ ਸਰੀਰ ਨੇ ਬਿਨਸ ਜਾਣਾ ਹੈ। ਗਾੜਿੰਦਿਆਂ ਛੇ ਮਾਹ ਤੁੜਿੰਦਿਆਂ ਇੱਕ ਖਿੰਨ, ਇੱਕ ਖਿਨੋਂ ਇੱਕ ਖਿੰਨ ਚ ਟੁੱਟ ਜਾਣਾ ਇਹਨੇ। ਛੇ ਮਹੀਨੇ ਮਾਂ ਦੇ ਢਿੱਡ ਵਿੱਚ ਇਹਨੂੰ ਬਣਨ ਤੇ ਲੱਗੇ ਆ, ਕੰਪਲੀਟ ਹੋਣ ਤੇ, ਸਾਹ ਪੈਣ ਤੇ, ਤੇ ਇੱਕ ਛਿਨ ਵਿੱਚ ਇੰਨੇ ਟਾਈਮ ਦੇ ਵਿੱਚ, ਅੱਖ ਝਮਕਣ ਦੇ ਟਾਈਮ ਦੇ ਵਿੱਚ ਇਹਨੇ ਟੁੱਟ ਜਾਣਾ, ਇਹਨੇ ਟੁੱਟ ਜਾਣਾ, ਖਤਮ ਹੋ ਜਾਣਾ। ਕਾਹਦੇ ਲਈ ਮਾਣ ਕਰਦੇ ਆ? ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਬੜੀ ਦੇਹੀ ਸੋਹਣੀ ਹੈ। ਆਜ ਕੱਲ ਤਾਂ ਤਜ ਜਾਹੋਗੇ ਜਿਉਂ ਕੰਚੁਰੀ ਭੁਜੰਗ। ਜਿਵੇਂ ਸੱਪ ਕੰਜ ਲਾਹ ਦਿੰਦਾ, ਇਦਾਂ ਹੀ ਤੂੰ ਇਹਨੂੰ ਛੱਡ ਜਾਣਾ ਇੱਕ ਦਿਨ। ਸਰੀਰ ਦਾ ਕਾਹਦਾ ਮਾਣ ਹੈ? ਬਾਡੀ ਦਾ, ਦੇਹ ਦਾ ਤੇ ਕਿੰਨਾ ਮਾਣ ਕਰਦੇ ਨੇ ਕਈ ਬੰਦੇ ਆਪਣੀ ਤਾਕਤ ਤੇ, ਆਪਣੇ ਹੁਸਨ ਤੇ। ਬੰਦਿਆਂ ਨੂੰ ਆਪਣੇ ਸਰੀਰ ਦੀ ਤਾਕਤ ਤੇ ਮਾਣ ਹੁੰਦਾ ਹੈ, ਔਰਤ ਨੂੰ ਹੁਸਨ ਤੇ ਮਾਣ ਹੁੰਦਾ ਹੈ, ਕਈਆਂ ਨੂੰ ਆਪਣੀ ਦਿਮਾਗ ਤੇ ਹੀ ਬੜਾ ਮਾਣ ਹੈ, ਮੇਰੇ ਕੋਲ ਬੜਾ ਦਿਮਾਗ ਹੈ, ਮੇਰੇ ਕੋਲ ਅਕਲ ਬਹੁਤ ਹੈ। ਸੋ ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਮਿੱਤਰਾ ਇਹਨੇ ਬੜੀ ਛੇਤੀ ਛਿਨ ਵਿੱਚ ਖਤਮ ਹੋ ਜਾਣਾ ਹੈ। ਜਹ ਪ੍ਰਾਨੀ ਹਰ ਜਸ ਕਹਿਓ, ਜਿਹੜਾ ਪ੍ਰਾਨੀ ਹਰੀ ਜਸ ਕਰਦਾ ਹੈ, ਕੁਦਰਤ ਨਾਲ ਜੁੜਿਆ ਹੋਇਆ ਹੈ, ਫੈਲੇ ਹੋਏ ਨੂੰ ਮਹਿਸੂਸ ਕਰਦਾ ਹੈ, ਉਹਦੇ ਅੰਦਰ ਅਹਿਸਾਸ ਹੈ ਰੱਬ ਦਾ, ਕੁਦਰਤ ਦਾ, ਉਹਦੀ ਇੱਕ ਫੀਲ ਹੈ। ਨਾਨਕ ਤਹ ਜਗ ਜੀਤ, ਕਹਿੰਦੇ ਹੇ ਨਾਨਕ ਉਹਨੇ ਹੀ ਸਮਝ ਲੈ ਜੱਗ ਜਿੱਤਿਆ, ਸੰਸਾਰ ਅਸਲ 'ਚ ਉਹਨੇ ਹੀ ਜਿੱਤਿਆ ਜਿਹੜਾ ਹਰ ਜਸ ਕਰਨ ਵਾਲਾ ਹੈ। ਜਿਹੜਾ ਸਰੀਰ ਦਾ ਮਾਣ ਕਰਨ ਵਾਲਾ ਹੈ, ਇਹ ਤੇ ਜ਼ਿੰਦਗੀ ਬਰਬਾਦ ਕਰ ਗਿਆ। ਸਰੀਰ ਦੇ ਰਹਿੰਦਿਆਂ, ਦਿਮਾਗ ਦੇ ਰਹਿੰਦਿਆਂ ਹਰ ਜਸ ਕਰ, ਤੂੰ ਸਮਝ ਲੈ ਜੱਗ ਜਿੱਤਿਆ। ਸਰੀਰ ਨਾਲ ਨਹੀਂ ਜੱਗ ਜਿੱਤਿਆ ਜਾ ਸਕਦਾ ਕਦੇ, ਪਰ ਚੰਗੇ ਵਿਚਾਰ ਜ਼ਿੰਦਗੀ 'ਚ ਲੈ ਆਓ, ਜੱਗ ਜਿੱਤਿਆ ਜਾਏਗਾ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਸੋ ਇਹ ਪਾਤਸ਼ਾਹ ਜੀ ਦਾ ਬਚਨ ਹੈ ਜਿਹੜਾ ਆਪਾਂ ਆਪਣੇ ਮਨ 'ਚ ਵਸਾਉਣਾ ਹੈ। ਤੇ ਮਾਨ ਨਹੀਂ, ਗਰਬ ਗਰਬ ਨਹੀਂ ਕਰਨਾ, ਦੇਹ ਦਾ ਮਾਨ ਨਹੀਂ ਕਰਨਾ, ਦੇਹ ਤੋਂ ਪੈਦਾ ਹੋਇਆਂ ਦਾ ਮਾਨ ਵੀ ਨਹੀਂ ਕਰਨਾ, ਦੇਹ ਤੋਂ ਕਮਾਏ ਪੈਸਿਆਂ ਦਾ ਮਾਨ ਵੀ ਨਹੀਂ ਕਰਨਾ, ਦੇਹ ਦੇ ਦਿੱਤੇ ਗਿਆਨ ਦਾ ਮਾਨ ਵੀ ਨਹੀਂ ਕਰਨਾ। ਨਾ, ਦੇਹ ਜਦੋਂ ਬਿਨਸਨਹਾਰ ਹੈ, ਇਹਦੇ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਬਿਨਸਨਹਾਰ ਨੇ। ਆਓ, ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਜੈ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ। ਹਰ ਜਸ ਕਰਨ ਵਾਲਾ ਜਗਤ ਨੂੰ ਜਿੱਤ ਗਿਆ, ਹੰਕਾਰ ਤੋਂ ਬਚ ਗਿਆ। ਬਹੁਤ ਬਹੁਤ ਧੰਨਵਾਦ ਜੀ। ਅਗਲੇ ਸ਼ਲੋਕ ਦੀ ਵਿਆਖਿਆ ਅਗਲੇ ਕਲਿੱਪ 'ਚ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।